ਬੁੱਢੇ ਨਾਲੇ ਦਾ ਮਸਲਾ ਗਲਤ ਕੀ ਹੈ, ਦੱਸੋ ਤਾਂ ਸਹੀ। ਤੁਸੀਂ ਉਸ ਲੁਧਿਆਣੇ ਤੋਂ ਆਉਂਦੇ ਹੋ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਚੰਡੀਗੜ੍ਹ, ਹਨਾ? ਉਹਦੀ ਗੱਲ ਕਰਦੇ ਆ, ਤੁਹਾਨੂੰ ਲੱਗਦਾ ਜੀ ਇਹ ਗਲਤ ਗੱਲਾਂ ਕਰਦੇ ਨੇ। ਫਿਰ ਨਿਹੰਗ ਸਿੰਘਾਂ ਤੋਂ ਨਫ਼ਰਤ ਕਿਉਂ? ਅਖੇ ਘੋੜੇ ਆ ਜਾਂਦੇ ਨੇ, ਵਾਰ ਲੈਂਦੇ ਨੇ। ਪੰਜਾਬ ਦੇ ਲੋਕਾਂ ਨੇ ਫੰਡ ਇਕੱਠਾ ਕਰਕੇ ਯੂਨੀਵਰਸਿਟੀ ਬਣਾਈ, ਉਹਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ ਸੀ, ਫੰਡ ਨਹੀਂ ਦਿੱਤਾ ਸੀ? ਦੇਖੋ, ਬੰਦੀ ਸਿੰਘਾਂ ਦੀ ਕਿੰਨੇ ਸਮੇਂ ਆਪਦੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਅੱਜ ਤੱਕ ਉਹਨਾਂ ਦੀ ਰਿਹਾਈ ਨਹੀਂ। ਸਾਡੇ ਪੰਜਾਬ ਦੇ ਹਿੰਦੂ ਵੀਰ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਯਾਰ, ਇਹ ਤੁਹਾਡੀਆਂ ਵੀ ਧਰੋਹਰਾਂ ਨੇ, ਤੁਹਾਡੀ ਵੀ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਅਤੇ ਸਿੰਡੀਕੇਟ ਜਿਹੜੀਆਂ ਚੋਣਾਂ ਨੇ, ਉਹਨਾਂ ਦਾ ਮਸਲਾ ਜਿਹੜਾ ਲਟਕਿਆ ਹੋਇਆ ਸੀ, ਜਿਹਦੇ ਕਰਕੇ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਉੱਥੇ ਇੱਕ ਵੱਡਾ ਧਰਨਾ ਲਾਇਆ ਗਿਆ ਤੇ ਕੱਲ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਬਿਆਨ ਆਇਆ। ਸੋ ਮੈਂ ਉਹਨਾਂ ਨੂੰ ਕੁਝ ਗੱਲਾਂ ਸਪਸ਼ਟ ਕਰਨੀਆਂ ਚਾਹੁੰਦਾ। ਮੈਂ ਜੋ ਵੀ ਹੁਣ ਬੀਜੇਪੀ ਚ ਨੇ, ਸਾਡੇ ਲੁਧਿਆਣੇ ਹਲਕੇ ਤੋਂ ਇਹ ਐਮਪੀ ਖੜਦੇ ਹੁੰਦੇ ਸੀ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਭਾਈ ਸਾਹਿਬ, ਇਹ ਪੰਜਾਬ ਯੂਨੀਵਰਸਿਟੀ ਸਾਡੀ ਹੈ। ਮੇਰੇ ਵਰਗਿਆਂ ਨੇ ਇੱਥੋਂ ਪੱਤਰਕਾਰਤਾ ਦਾ ਡਿਪਲੋਮਾ ਕਰਕੇ ਤੁਹਾਨੂੰ ਸਵਾਲ ਪੁੱਛਣ ਜੋਗੇ ਅਸੀਂ ਹੋਏ ਹਾਂ। ਸੋ ਇਹ ਸਾਡੀ ਯੂਨੀਵਰਸਿਟੀ ਸਾਡੀ ਮਾਂ ਹੈ। ਸੋ ਹੁਣ ਮੈਂ ਗੱਲ ਕੀ ਕਹਿਣੀ ਚਾਹੁੰਦਾ, ਤੁਸੀਂ ਕਹਿੰਦੇ ਹੋ ਕਿ ਅਸੀਂ ਨਹੀਂ ਚਾਹੁੰਦੇ ਕੋਈ ਬਾਹਰਲੇ ਹੋਰ ਏਜੰਡਾ ਉੱਥੇ ਲੈ ਕੇ ਜਾਇਆ ਜਾਵੇ। ਸਾਡਾ ਮਕਸਦ ਸਿਰਫ ਤੇ ਸਿਰਫ ਜਿਹੜੇ ਪੰਜਾਬ ਦੇ ਮੁੱਦੇ ਨੇ, ਉਹਨਾਂ ਤੇ ਤੁਹਾਡਾ ਧਿਆਨ ਦਿਵਾਉਣਾ, ਤੁਹਾਡੀ ਸਰਕਾਰ ਤੋਂ ਉਹ ਮੁੱਦੇ ਹੱਲ ਕਰਵਾਉਣਾ ਹੈ। ਸੋ ਸਭ ਤੋਂ ਵੱਡਾ ਮੁੱਦਾ ਇਹਦੇ 'ਚ ਜੀ, ਜਿਹੜੀਆਂ ਸੈਨੇਟ ਇਲੈਕਸ਼ਨ ਪਿਛਲੇ ਸਮੇਂ ਤੋਂ ਨਹੀਂ ਹੋਈਆਂ, ਉਹ ਚੋਣਾਂ ਕਰਵਾਉਣਾ ਹੈ। ਦੇਖੋ, ਪਹਿਲਾਂ ਤੁਸੀਂ ਸੈਨੇਟ ਹੀ ਭੰਗ ਕਰਤੀ ਸੀ। ਜੇ ਵਿਦਿਆਰਥੀ ਇਕੱਠੇ ਨਾ ਹੁੰਦੇ ਤਾਂ ਕਦੀ ਵੀ ਇਹ ਫੈਸਲਾ ਨਾ ਆਉਂਦਾ ਵੀ ਅਸੀਂ ਆਪਦਾ ਫੈਸਲਾ ਵਾਪਸ ਲੈਂਦੇ ਹਾਂ। ਮੈਨੂੰ ਇਹ ਵੀ ਪਤਾ ਤੁਸੀਂ ਸਰਕਾਰ ਨਾਲ ਜਾ ਕੇ ਉੱਥੇ ਕਿਹਾ ਵੀ ਪੰਜਾਬ ਪੱਖੀ ਫੈਸਲੇ ਲਓ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਪੱਖੀ ਫੈਸਲਿਆਂ 'ਚ ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਪਾਰਟੀ ਬੀਜੇਪੀ ਪੰਜਾਬ 'ਚ ਸਟੈਂਡ ਕਰੇ ਤਾਂ ਪੰਜਾਬ ਪੱਖੀ ਗੱਲ ਕਰੋ। ਤੁਸੀਂ ਲੋਕਾਂ ਨੂੰ ਭੜਕਾ ਕੇ ਹਿੰਦੂ ਸਿੱਖ ਜਾਂ ਜਨਰਲ ਐਸਸੀ ਦਾ ਮੁੱਦਾ ਜਿਹੜਾ ਬਣਾਉਣ ਨੂੰ ਫਿਰਦੇ ਹੋ, ਇਹ ਨਾ ਬਣਾਓ। ਪੰਜਾਬ ਕਦੇ ਵੀ ਕਦੇ ਹਾਰਿਆ ਨਹੀਂ, ਨਾ ਝੁਕਿਆ। ਹਾਂ, ਤੁਸੀਂ ਪੰਜਾਬ ਨੂੰ ਪਿਆਰ ਨਾਲ ਤਾਂ ਕਹਿ ਸਕਦੇ ਹੋ ਨਾ ਲੋਕਾਂ ਨੂੰ ਵੀ ਨਹੀਂ ਯਾਰ, ਆਪਾਂ ਇਦਾਂ ਕਰ ਲਈਏ, ਪਰ ਜੇ ਤੁਸੀਂ ਕਹੋਗੇ ਅਸੀਂ ਇਦਾਂ ਕਰਤਾ, ਤੁਸੀਂ ਮੰਨੋ, ਇਹ ਨਹੀਂ ਹੋਵੇਗਾ, ਹਨਾ? ਤੁਸੀਂ ਕਿਹਾ ਜੀ ਬੁੱਢੇ ਨਾਲੇ ਵਾਲੇ, ਬੁੱਢੇ ਨਾਲੇ ਦਾ ਮਸਲਾ ਗਲਤ ਕੀ ਹੈ, ਦੱਸੋ ਤਾਂ ਸਹੀ। ਤੁਸੀਂ ਉਸ ਲੁਧਿਆਣੇ ਤੋਂ ਆਉਂਦੇ ਹੋ, ਕਿੰਨੀ ਡਾਈਂਗ ਇੰਡਸਟਰੀ ਨੇ ਸਾਡੇ ਪੱਤਣ ਜ਼ਹਿਰੀਲੇ ਕਰਕੇ ਸਾਨੂੰ ਮਾਰਤਾ। ਹੋ ਸਕਦਾ ਤੁਹਾਡੇ ਪਰਿਵਾਰ 'ਚ ਵੀ ਕੋਈ ਢਿੱਲਾ ਹੋਵੇ, ਕਈਆਂ ਨੂੰ ਬਿਮਾਰੀਆਂ ਰਹੀਆਂ ਹੋਣ। ਇਹ ਸਾਰਾ ਬੁੱਢੇ ਨਾਲੇ ਦੀ ਦੇਣ ਹੈ। ਪੂਰਾ ਮਾਲਵਾ ਇਸ ਬੁੱਢੇ ਨਾਲੇ ਕਰਕੇ, ਕਿਉਂਕਿ ਬੁੱਢੇ ਨਾਲੇ ਦਾ ਗੰਦ ਸਤਲੁਜ 'ਚ ਜਾਂਦਾ ਹੈ। ਸਤਲੁਜ ਜਿਹੜਾ ਵੱਡਾ ਤੇ ਪਵਿੱਤਰ ਦਰਿਆ, ਉਹ ਫਿਰ ਪੂਰੇ ਮਾਰ ਕਰਦਾ ਕਰਦਾ, ਮਾਲਵੇ ਨੂੰ ਮਾਰ ਕਰਦਾ ਕਰਦਾ ਅਗਾਂਹ ਪਾਕਿਸਤਾਨ ਤੱਕ ਲੰਘ ਜਾਂਦਾ। ਸੋ ਇਹ ਪਾਣੀ ਦੇ ਵਿੱਚ ਜਿਹੜੀਆਂ ਡਾਈਂਗ ਨੇ ਜਾਂ ਪਲਾਸਟਿਕ ਵਾਲੀਆਂ ਵੱਡੀਆਂ ਨੇ, ਇਸ ਕੂੜੇ ਕਰਕਟ ਦੇ ਵਿੱਚ ਵੀ ਪਲਾਸਟਿਕ ਦੇ ਕਣ ਪਾਏ ਗਏ ਨੇ ਜਿਹੜੇ ਕਦੀ ਖਤਮ ਹੀ ਨਹੀਂ ਹੁੰਦੇਗੇ।
ਸੋ ਤੁਸੀਂ ਐਨਜੀਟੀ ਦਾ ਸੁਣੋ, ਉਹਨਾਂ ਨੇ ਕੀ ਬਿਆਨ ਕਿਹਾ ਵੀ ਇਹਨਾਂ ਫੈਕਟਰੀਆਂ ਨੂੰ ਰੋਕੋ। ਕਿਉਂ ਨਹੀਂ ਰੋਕਦੇ? ਤੁਸੀਂ ਪੰਜਾਬੀਆਂ ਪੰਜਾਬ ਦੇ ਨਾਲ ਖੜਨਾ ਕਿ ਤੁਸੀਂ ਜਾ ਕੇ ਦੂਜਿਆਂ ਨਾਲ ਖੜਨਾ? ਮੈਨੂੰ ਦੱਸੋ ਤਾਂ ਸਹੀ। ਪੰਜਾਬ ਦੇ ਹੱਕ ਤੁਸੀਂ ਕਦੋਂ ਦਿਓਗੇ? ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਚੰਡੀਗੜ੍ਹ, ਹਨਾ, ਉਹਦੀ ਗੱਲ ਕਰਦੇ ਆ ਤੁਹਾਨੂੰ ਲੱਗਦਾ ਜੀ ਇਹ ਗਲਤ ਗੱਲਾਂ ਕਰਦੇ ਨੇ। ਫਿਰ ਨਿਹੰਗ ਸਿੰਘਾਂ ਤੋਂ ਨਫ਼ਰਤ ਕਿਉਂ? ਆਖੇ ਘੋੜੇ ਆ ਜਾਂਦੇ ਨੇ, ਵਾਰ ਲੈਂਦੇ ਨੇ। ਤੁਸੀਂ ਭਾਈ ਜੋ ਮੰਗਦੇ ਨੇ ਉਹਨਾਂ ਨੂੰ ਦੇ ਦਿਓ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਤਾਂ ਨਿਹੰਗ ਸਿੰਘ ਫੌਜਾਂ ਆ ਗਈਆਂ, ਹਨਾ। ਉੱਥੇ ਕੋਈ ਬ੍ਰਿਟਿਸ਼ ਦਾ ਆਇਆ ਹੋਇਆ ਸੀ, ਆਲਾ ਅਫਸਰ ਆਇਆ ਹੋਇਆ ਸੀ, ਬ੍ਰਿਟਿਸ਼ ਅਧਿਕਾਰੀ, ਤਾਂ ਨਿਹੰਗ ਸਿੰਘਾਂ ਨੇ ਆ ਕੇ ਉੱਥੇ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ। ਉਹ ਜੰਗਲੇ ਜੁੰਗਲੇ ਭੰਨੇ ਗਏ। ਤਾਂ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਵੀ ਇਹ ਕੀ, ਇਹ ਕੌਣ ਲੋਕ ਨੇ ਆ ਕੇ ਹੱਲਾ ਗੁੱਲਾ ਕਰਤਾ, ਹਨਾ? ਉਹ ਕਹਿੰਦਾ ਵੀ ਇਹ ਇਹਨਾਂ ਦਾ ਮੈਂ ਰਾਜ ਆ, ਰਾਜ ਇਹਨਾਂ ਦਾ, ਮੈਂ ਤਾਂ ਸੇਵਾਦਾਰ ਆ। ਇਹ ਜਦੋਂ ਆਉਂਦੇ ਨੇ, ਇਹ ਗੋਲੀਆਂ ਚਲਾਉਂਦੇ ਨੇ, ਅਹਿਸਾਸ ਕਰਾਉਂਦੇ ਨੇ ਵੀ ਤੈਨੂੰ ਸਿਰਫ ਅਸੀਂ ਕੁਰਸੀ ਦਿੱਤੀ ਹੈ, ਇਹ ਰਾਜ ਅਕਾਲ ਪੁਰਖ ਦਾ, ਸਾਡਾ ਰਾਜ ਹੈ। ਤੇ ਕਹਿੰਦਾ ਇਹ ਆਪਣੇ ਆਪ ਵਾਪਸ ਚਲੇ ਜਾਂਦੇ ਨੇ। ਸੋ ਭਾਈ ਤੁਸੀਂ ਉਹਨਾਂ ਨੂੰ ਤੰਗ ਹੀ ਨਾ ਕਰੋ, ਇਹ ਚੀਜ਼ਾਂ ਕਰਨੀਆਂ ਨਾ ਪੈਣ ਯਾਰ। ਸਾਡੀ ਪੰਜਾਬ ਯੂਨੀਵਰਸਿਟੀ, ਅਸੀਂ ਉੱਥੋਂ ਦੇ ਸਟੂਡੈਂਟ, ਤੁਸੀਂ ਬੈਰੀਕੇਡ ਲਵਾਤੇ, ਹਨਾ, ਉੱਥੇ ਤੁਸੀਂ ਪਾਣੀ ਵਾਲੀਆਂ ਉਹ ਮੰਗਾ ਲਈਆਂ, ਐਡੇ ਐਡੇ ਬੈਰੀਕੇਡਾਂ ਦੇ ਉੱਪਰ ਉਹ ਲਾਏ ਹੋਏ ਬਰਛੇ, ਹਨਾ, ਵੀ ਕੋਈ ਕਹੇ ਨੌਜਵਾਨ ਦੇ ਤੁਸੀਂ ਮੌਤ ਦੀ ਜਿਹੜੀ ਕਾਮਨਾ ਕਰਦੇ ਸੀ। ਪੰਜਾਬ ਯੂਨੀਵਰਸਿਟੀ ਜਿਹੜੀ ਯਾਰ ਪੰਜਾਬ ਦਾ ਹੱਕ ਹੈ, ਹਨਾ, ਪੰਜਾਬ ਦੇ ਪਿੰਡਾਂ ਦੀ ਜ਼ਮੀਨ ਸੀ ਉਹ, ਪੰਜਾਬ ਦੇ ਲੋਕਾਂ ਨੇ ਫੰਡ ਇਕੱਠਾ ਕਰਕੇ ਯੂਨੀਵਰਸਿਟੀ ਬਣਾਈ, ਉਹਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ ਸੀ, ਫੰਡ ਨਹੀਂ ਦਿੱਤਾ ਸੀ। ਸੋ ਤੁਸੀਂ ਕਹਿੰਦੇ ਹੋ ਯਾਰ ਸਾਡੀ ਯੂਨੀਵਰਸਿਟੀ 'ਚ ਅਸੀਂ ਨਹੀਂ ਵੜ ਸਕਦੇ, ਅਜਿਹਾ ਕਿਉਂ, ਹਨਾ? ਤੁਸੀਂ ਦੇਖੋ, ਜਿੰਨਾ ਚਿਰ ਤੁਸੀਂ ਪੰਜਾਬੀਆਂ ਨੂੰ, ਸਿੱਖਾਂ ਨੂੰ ਖੁਸ਼ ਨਹੀਂ ਕਰ ਸਕਦੇ, ਪੰਜਾਬੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਚੱਲ ਸਕਦੇ, ਤਾਂ ਫਿਰ ਤੁਹਾਡੀ ਪਾਰਟੀ ਦਾ ਆਉਣਾ ਨਾਮੁਮਕਿਨ ਹੈ। ਤੁਸੀਂ ਇਹ ਸੋਚੋ ਦਿਮਾਗ ਤੋਂ, ਹਨਾ। ਮੈਂ ਬਹੁਤ ਗੱਲਾਂ ਕਰਨ ਵਾਲੀਆਂ ਨੇ ਮੈਂ ਇਸ ਵੀਡੀਓ ਦੇ ਵਿੱਚ। ਦੇਖੋ, ਬੰਦੀ ਸਿੰਘਾਂ ਦੀ ਕਿੰਨੇ ਸਮੇਂ ਆਪਦੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਅੱਜ ਤੱਕ ਉਹਨਾਂ ਦੀ ਰਿਹਾਈ ਨਹੀਂ ਹੋਈ। ਜਦਕਿ ਜਿਹੜੇ ਅਦਰ ਸਟੇਟਸ ਤੋਂ ਸੀ, ਜਿਨ੍ਹਾਂ ਨੇ ਐਡੇ ਐਡੇ ਵੱਡੇ ਬੰਦਿਆਂ ਦਾ ਕਤਲ ਕੀਤਾ, ਉਹਨਾਂ ਦੀਆਂ ਸਜ਼ਾਵਾਂ ਮਾਫ ਕਰਕੇ ਉਹ ਆਪਦੇ ਘਰੇ ਬੈਠੇ ਨੇ। ਇੱਕ ਸਾਧ ਜਿਹੜਾ ਕਿ ਐਡੇ ਐਡੇ ਜਿਹਤੇ ਜੁਰਮ ਨੇ, ਉਹ ਰੇਪ ਦੇ ਕੇਸਸ ਤੱਕ ਨੇ, ਉਹ ਆਉਂਦਾ ਹੈ, ਉਹਦੀ ਬੇਲ ਹੋ ਗਈ, ਉਹਦੀ ਫਰਲੋ ਮਿਲ ਗਈ, ਫਲਾਨਾ, ਉਹ ਆਪਦਾ ਐਸ਼ ਕਰ ਰਿਹਾ। ਤੇ ਜਿਨ੍ਹਾਂ ਨੇ ਆਪਦੀਆਂ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਕਿਉਂ ਜੀ? ਬੀਬੀਐਮਬੀ ਪੰਜਾਬ ਦੇ ਸਿਰ ਤੇ ਐਡਾ ਬੀਬੀਐਮਬੀ ਦਾ ਬੰਬ, ਪਰਮਾਣੂ ਬੰਬ ਜਿਹੜਾ ਬੰਨਿਆ ਹੋਇਆ। ਸੋ ਉਹ ਇੱਕ ਕਾਨੂੰਨ ਹੈ ਰਿਪੇਰੀਅਨ ਲਾ, ਉਹ ਕਹਿੰਦਾ ਪਾਣੀ ਜਿੱਥੇ ਨੁਕਸਾਨ ਕਰਦਾ ਉਹ ਪਾਣੀ ਉੱਥੋਂ ਦਾ। ਸੋ ਐਤਕੀਂ ਹੜ੍ਹਾਂ 'ਚ ਸਾਡਾ ਕੀ ਨੁਕਸਾਨ ਹੋਇਆ ਪੰਜਾਬ ਦਾ, ਤੇ ਪਾਣੀ ਦੂਜੀਆਂ ਸਟੇਟਾਂ ਨੂੰ ਜਾ ਰਿਹਾ, ਕੀ ਸਾਨੂੰ ਉਹਦੀ ਰਾਇਲਟੀ ਮਿਲੂਗੀ? ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਹੈ ਜਵਾਬ ਜੀ? ਇਹਦਾ ਜਵਾਬ ਤੁਹਾਡੇ ਕੋਲੇ ਹੈ? ਪੰਜਾਬ ਦੇ ਪਾਣੀਆਂ ਦਾ ਮੁੱਲ ਦਿਓਗੇ? ਬੀਐਮਬੀ ਜਦ ਸਾਡੇ ਬੰਬ ਬੰਨਿਆ ਤਾਂ ਉੱਤੇ ਸਾਡੇ ਕੰਟਰੋਲ ਕਿਉਂ ਨਹੀਂ? ਮੈਨੇਜਮੈਂਟ ਪੰਜਾਬ ਦਾ ਕਿਉਂ ਨਹੀਂ? ਉੱਥੇ ਨੌਕਰੀਆਂ ਪੰਜਾਬੀਆਂ ਨੂੰ ਕਿਉਂ ਨਹੀਂ? ਤੁਸੀਂ ਚੱਕ ਕੇ ਉੱਥੇ ਸੈਂਟਰ ਕਬਜ਼ ਕਰਾਤੀ। ਕੀ ਗੱਲ, ਪੰਜਾਬ ਪੁਲਿਸ ਸਮਰੱਥ ਨਹੀਂ ਹੈ?
ਦੱਸੋ ਤਾਂ ਸਹੀ, ਤੁਸੀਂ ਚਾਹੁੰਦੇ ਕੀ ਹੋ ਯਾਰ? ਕਿਉਂ ਪੰਜਾਬੀਆਂ ਦੇ ਸੰਘੀਆਂ ਘੁੱਟਣ ਤੇ ਲੱਗੇ ਹੋਏ ਹੋ ਯਾਰ? ਪੰਜਾਬ, ਪੰਜਾਬੀ, ਇਹ ਕੌਮ, ਇਹ ਚਾਹੇ ਦੇਖੋ ਹਿੰਦੂ ਸਿੱਖ ਦਾ ਮਸਲਾ ਨਹੀਂ ਹੈ, ਇਹ ਕੋਈ ਵੀ ਨਹੀਂ, ਇਹ ਦਬਣਗੇ ਨਹੀਂ। ਇਹਨਾਂ ਨੂੰ ਪਿਆਰ ਨਾਲ ਤਾਂ ਜਿੰਨਾ ਮਰਜ਼ੀ ਝੁਕਾ ਲਓ, ਪਰ ਜੇ ਤੁਸੀਂ ਕਹਿੰਦੇ ਹੋ ਅਸੀਂ ਥੋਪ ਦੇਵਾਂਗੇ, ਥੋਪਣ ਥੋਪਣ ਨਾਲ ਦੇਖ ਹੀ ਲਿਆ ਹਾਲ ਤੁਸੀਂ, ਪਹਿਲਾਂ ਕਿਸਾਨੀ ਬਿੱਲਾਂ ਵੇਲੇ ਦੇਖਿਆ। ਸੋ ਇਹਨਾਂ ਲੋਕਾਂ ਨਾਲ ਪਿਆਰ ਪਾਓ, ਐਡਜਸਟ ਕਰੋ। ਉਹ ਪੰਜਾਬ ਯੂਨੀਵਰਸਿਟੀ ਸਾਡੀ ਯੂਨੀਵਰਸਿਟੀ ਹੈ। ਸੋ ਤੁਸੀਂ ਜਾਣਬੁੱਝ ਕੇ ਭੜਕਾਹਟ ਪੈਦਾ ਕਰਨ ਲਈ ਇਹ ਬਿਆਨ ਦਿੱਤਾ, ਮੈਨੂੰ ਪਤਾ ਹੈ। ਤੇ ਮੈਂ ਜਿਹੜੇ ਸਾਡੇ ਪੰਜਾਬ ਦੇ ਹਿੰਦੂ ਵੀਰ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਯਾਰ ਇਹ ਤੁਹਾਡੀਆਂ ਵੀ ਧਰੋਹਰਾਂ ਨੇ, ਤੁਹਾਡੀ ਵੀ ਜ਼ਮੀਨਾਂ ਨੇ, ਤੁਹਾਡੀਆਂ ਵੀ ਯੂਨੀਵਰਸਿਟੀਆਂ ਨੇ, ਤੁਸੀਂ ਇੱਥੇ ਰਹਿੰਦੇ ਹੋ, ਪੀਂਦੇ ਹੋ, ਖਾਂਦੇ ਹੋ, ਫਿਰ ਤੁਸੀਂ ਪੰਜਾਬ ਦੇ ਹੱਕਾਂ ਲਈ ਕਿਉਂ ਨਹੀਂ ਉੱਠ ਕੇ ਬੋਲਦੇ? ਦੱਸੋ ਤਾਂ ਸਹੀ ਮੈਨੂੰ, ਪੰਜਾਬ ਤੋਂ ਤੁਹਾਨੂੰ ਤਕਲੀਫ ਕੀ ਹੈ? ਤੁਹਾਡੀ ਧਰਤੀ ਹੈ ਯਾਰ, ਤੁਸੀਂ ਪੰਜਾਬ ਲਈ ਓਨਾ ਲੜੋ। 0.1% ਜਿਹੜਾ ਪੰਜਾਬ ਦਾ ਹਿੰਦੂ ਹੈ ਇਹਨਾਂ ਧਰਨਿਆਂ 'ਚ ਸ਼ਮੂਲੀਅਤ ਕਰਦਾ ਹੈ? ਨਹੀਂ ਕਰਦਾ। ਦੋ ਚਾਰ ਨਾਮ ਨੇ ਉਹ ਰਟੇ ਰਟਾਏ, ਜਿਹੜੇ ਵੱਡੇ ਆਗੂ ਨੇ, ਸੋਸ਼ਲ ਮੀਡੀਆ ਤੇ ਬੋਲਦੇ ਨੇ, ਬਸ ਉਹੀ ਆਉਂਦੇ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਡਟ ਕੇ ਬੋਲਣਾ ਪਊਗਾ। ਸੋ ਇਸ ਲਈ ਪੰਜਾਬ ਦੇ ਹੱਕ ਦਿਓ, ਪੰਜਾਬ ਦੇ ਹੱਕਾਂ ਦੀ ਗੱਲ ਕਰੋ। ਅੱਜ ਹੀ ਪਹਿਲਾਂ ਸੈਨੇਟ ਚੋਣਾਂ ਦਾ ਐਲਾਨ ਕਰਾਓ। ਅਸੀਂ ਜਿੰਨਾ ਵਾਰ ਵੀ ਮੈਂ ਯੂਨੀਵਰਸਿਟੀ ਗਿਆ ਇਸ ਧਰਨੇ ਦੇ ਵਿੱਚ, ਅਸੀਂ ਉੱਥੇ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ ਹੈ। ਸੋ ਬਾਈ ਜੀ, ਬੁੱਢੇ ਨਾਲੇ ਵਾਲਾ ਮਸਲਾ ਬਹੁਤ ਪੇਚੀਦਾ ਮਸਲਾ ਹੈ, ਇਹ ਤੁਹਾਨੂੰ ਵੀ ਪਤਾ ਹੈ। NGT ਤੱਕ ਆਰਡਰ ਹੋ ਗਏ, ਬੰਦ ਕਰ ਦਿਓ, ਤੁਹਾਡੀ ਸਰਕਾਰ ਕੁਛ ਕਰ ਨਹੀਂ ਰਹੀ। ਵਿੱਚੇ ਆ ਝਾੜੂ ਵਾਲੇ ਰਲੇ ਹੋਏ ਨੇ। ਇਹਨਾਂ ਦਾ ਮੁੱਖ ਮੰਤਰੀ ਤੋਂ ਲੈ ਕੇ ਕੱਲਾ ਕੱਲਾ ਬੰਦਾ ਮੇਰਾ, ਮੈਨੂੰ ਲੱਗਦਾ ਮੈਂ ਸ਼ਬਦ ਕਹਿਣੇ ਨਹੀਂ ਸੀ, ਸੰਘ ਦੀਆਂ ਖਾਕੀ ਨਿੱਕਰਾਂ ਪਾਈ ਬੈਠੇ ਨੇ ਯਾਰ। ਸੋ ਤੁਸੀਂ ਦੱਸੋ ਤਾਂ ਸਹੀ, ਚਾਹੁੰਦੇ ਕੀ ਹੋ? ਪੰਜਾਬ ਨਾਲ ਦਗਾ ਕਿਉਂ? ਪੰਜਾਬ ਨਾਲ ਧੋਖਾ ਕਿਉਂ? ਪੰਜਾਬੀਆਂ ਤੋਂ ਨਫ਼ਰਤ ਕਿਉਂ? ਸੋ ਉਮੀਦ ਕਰਦਾ ਜੋ ਗੱਲ ਮੰਤਰੀ ਸਾਹਿਬ ਨੇ ਕਹੀ ਹੈ, ਉਹਨਾਂ ਨੂੰ ਇੱਕ ਇੱਕ ਗੱਲ ਦਾ ਜਵਾਬ ਮਿਲ ਗਿਆ ਹੋਣਾ। ਸੋ ਮੰਤਰੀ ਸਾਹਿਬ, ਤੁਹਾਨੂੰ ਬੇਨਤੀ ਹੈ ਕਿ ਤੁਸੀਂ ਉੱਥੇ ਜਾ ਕੇ ਪੰਜਾਬ ਦੀ ਗੱਲ ਕਰੋ। ਤੁਸੀਂ ਕਾਂਗਰਸ 'ਚ ਰਹੇ ਹੋ, ਚਾਹੇ ਉਹ ਸੁਨੀਲ ਜਾਖੜ ਸਾਹਿਬ ਸੀ, ਚਾਹੇ ਕੈਪਟਨ ਸਾਹਿਬ ਸੀਗੇ, ਹਨਾ, ਉਹਨਾਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ ਵੀ ਪੰਜਾਬ ਕਿਸ ਤਰੀਕੇ ਹੈਂਡਲ ਹੋ ਸਕਦਾ ਹੈ। ਅਸੀਂ ਦਿੱਲੀ ਅੰਦੋਲਨ ਕੀਤਾ, ਕਿਸਾਨ ਉੱਥੇ ਗਏ ਨੇ, ਤਾਂ ਕਿਸੇ ਵੀ ਇੱਕ ਬੰਦੇ ਨੂੰ ਸਰਕਾਰ ਨੇ ਰੋਕਿਆ ਨਹੀਂ। ਪੰਜਾਬੀਆਂ ਨੂੰ ਪੰਜਾਬੀਆਂ ਦੇ, ਪੰਜਾਬ ਦੇ ਹੱਕ ਦਿਓ, ਤਾਂ ਹੀ ਤੁਸੀਂ ਪੰਜਾਬ 'ਚ ਕੁਝ ਸੀਟਾਂ ਦੀ ਕਾਮਨਾ ਕਰ ਸਕਦੇ। ਨਹੀਂ, ਭੁੱਲ ਜਾਓ ਵੀ ਪੰਜਾਬ 'ਚ ਤੁਹਾਡੀ ਦਾਲ ਗਲ ਜੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।